ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਗੁਰਾਂ ਦਾ ਏਦਾਂ ਹਾਲ ਵੇਖ ਕੇ, ਗੁਰਾਂ ਦਾ ਏਦਾਂ ਹਾਲ ਵੇਖ ਕੇ, ਗੋਰਾਂ ਦਾ ਏਦਾਂ ਹਾਲ ਵੇਖ ਕੇ, ਗੋਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਦੁਨੀਆਂ ਦੇ ਵਾਲੀ ਨੂੰ ਤੂੰ ਤਵੀ ਤੇ ਬਿਠਾਇਆ ਏ, ਅੱਗ ਵਾਲਾ ਭਾਂਬੜ ਤੂੰ ਨੀਚੇ ਮਚਾਇਆ ਏ। ਦੁਨੀਆਂ ਦੇ ਵਾਲੀ ਨੂੰ ਤੂੰ ਤਵੀ ਤੇ ਬਿਠਾਇਆ ਏ, ਅੱਗ ਵਾਲਾ ਭਾਂਬੜ ਤੂੰ ਨੀਚੇ ਮਚਾਇਆ ਏ। ਅੱਖਾਂ ਲੋਕਾਂ ਦੀਆਂ ਨਾਮ ਬੰਦ ਹੋਈਆਂ ਚੰਦੂਆ ਤੇਰਾ ਪਾਪ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਤੱਤੀ ਲੋਅ ਤੇ ਬੈਠੇ ਸਤਿਗੁਰ ਦੁੱਖੜੇ ਸਹਾਰਦੇ, ਤੇਰਾ ਭਾਣਾ ਮਿੱਠਾ ਲਾਗੇ ਮੁਖ ਚੋਂ ਉਚਾਰਦੇ। ਤੱਤੀ ਲੋਅ ਤੇ ਬੈਠੇ ਸਤਿਗੁਰ ਦੁੱਖੜੇ ਸਹਾਰਦੇ, ਤੇਰਾ ਭਾਣਾ ਮਿੱਠਾ ਲਾਗੇ ਮੁਖ ਚੋਂ ਉਚਾਰਦੇ। ਤੈਨੂੰ ਕੌਣ ਪਾਪੀ ਸਮਝਾਵੇ ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਗੁਰੂ ਜੀ ਤੇ ਪਾਪੀਆ ਕਿਉਂ ਕਹਿਰ ਕਮਾਈ ਜਾਵੇਂ, ਤੱਤੀ ਤੱਤੀ ਰੇਤਾ ਉੱਤੋਂ ਸੀਸ ਵਿੱਚ ਪਾਈ ਜਾਵੇਂ। ਗੁਰੂ ਜੀ ਤੇ ਪਾਪੀਆ ਕਿਉਂ ਕਹਿਰ ਕਮਾਈ ਜਾਵੇਂ, ਤੱਤੀ ਤੱਤੀ ਰੇਤਾ ਉੱਤੋਂ ਸੀਸ ਉੱਤੇ ਪਾਈ ਜਾਵੇਂ। ਤੈਨੂੰ ਤਰਸ ਨਾ ਪਾਪੀਆ ਆਵੇ ਮੁਖੜਾ ਨੂਰੀ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ ਗੁਰਾਂ ਦਾ ਏਦਾਂ ਹਾਲ ਵੇਖ ਕੇ।
ਧੱਕੇ ਜੋਰੀ ਪਾਪੀਆ ਤੂੰ ਰਿਸ਼ਤਾ ਬਣਾਉਂਦਾ ਸੀ, ਮੋਰੀ ਵਾਲੀ ਇੱਟ ਨੂੰ ਚੁਬਾਰੇ ਤਾਈਂ ਲਾਉਂਦਾ ਸੀ। ਧੱਕੇ ਜੋਰੀ ਪਾਪੀਆ ਤੂੰ ਰਿਸ਼ਤਾ ਬਣਾਉਂਦਾ ਸੀ, ਮੋਰੀ ਵਾਲੀ ਇੱਟ ਤੂੰ ਚੁਬਾਰੇ ਤਾਈਂ ਲਾਉਂਦਾ ਸੀ। ਰੱਬ ਜੋੜਦਾ ਈ ਧੁਰ ਦਰਗਾਹੋਂ ਰਿਸ਼ਤੇ ਆਪ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਗੁਰਾਂ ਦਾ ਏਦਾਂ ਹਾਲ ਵੇਖ ਕੇ, ਗੁਰਾਂ ਦਾ ਏਦਾਂ ਹਾਲ ਵੇਖ ਕੇ, ਗੁਰਾਂ ਦਾ ਏਦਾਂ ਹਾਲ ਵੇਖ ਕੇ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਕੰਧਾਂ ਸਾਰੀਆਂ ਲਾਹੌਰ ਦੀਆਂ ਰੋਈਆਂ, ਗੁਰਾਂ ਦਾ ਏਦਾਂ ਹਾਲ ਵੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।